ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਦੀ ਸਮੂਹ ਸੰਗਤ ਦਾ ਅਤੇ ਚੜ੍ਹਦੀ ਕਲਾ ਵੈਲਫੇਅਰ ਸੁਸਾਇਟੀ ਦੇ ਸਾਰੇ ਵੀਰਾਂ ਦਾ, ਜਿਨ੍ਹਾਂ ਨੇ ਆਪਣੀ ਕਿਰਤ ਕਮਾਈ ਨੂੰ ਸਫਲਿਆਂ ਕਰਦਿਆਂ ਅੱਜ ਜੋ ਤਰਾਸਦੀ ਪੰਜਾਬ ਦੇ ਵਿੱਚ ਆਈ ਹੈ, ਹੜ੍ਹਾਂ ਦੀ ਮਾਰ ਪਈ ਹੈ, ਉਹਨਾਂ ਦੇ ਵਾਸਤੇ ਆਪਣੀ ਕਿਰਤ ਨੂੰ ਸਫਲਿਆਂ ਕਰਦਿਆਂ ਜੋ ਤੁੱਛ ਜੋ ਸੇਵਾਵਾਂ ਉਹ ਸ਼ੁਰੂ ਕੀਤੀਆਂ ਹਨ, ਜਿਹਦੇ ਵਿੱਚ ਰਹਿਣ ਘਰਾਂ ਦੇ ਵਾਸਤੇ ਜੋ ਜ਼ਰੂਰੀ ਸਮਾਨ ਹੈ, ਕੁਛ ਥੋੜ੍ਹਾ ਬਹੁਤ ਗਰੋਸਰੀ ਦੀ ਕਿੱਟ ਹੈ, ਉਹਦੇ ਨਾਲ ਨਾਲ ਪਾਣੀ ਦੀ ਸੇਵਾ ਹੈ, ਬ੍ਰੈਡ ਹੈ, ਬਿਸਕੁਟ ਹੈ, ਨਮਕੀਨ ਹੈ। ਉਹ ਬਹੁਤ ਬਹੁਤ ਜਿਨ੍ਹਾਂ ਨੂੰ ਜ਼ਰੂਰਤ ਹੈ ਉੱਥੇ ਅੱਜ ਉਹਨਾਂ ਦੇ ਵਾਸਤੇ ਆਪਣੀ ਕਿਰਤ ਕਮਾਈ ਨੂੰ ਸਫਲਿਆਂ ਕਰਦੇ ਹਾਂ ਅੱਜ ਇਹ ਇਹ ਟਰਾਲੀ ਇੱਕ ਸਾਡੀ ਜਾ ਰਹੀ ਆ ਅਤੇ ਨੈਕਸਟ ਜਿਹੜੀ ਸਾਡੀ ਹੈ ਹੋਰ ਇੱਕ ਦੋ ਦਿਨਾਂ ਦੇ ਵਿੱਚ ਅਸੀਂ ਜਿੱਥੇ ਰਸਦਾਂ ਪਹਿਲਾਂ ਵੀ ਬਹੁਤ ਪਹੁੰਚ ਰਹੀਆਂ, ਉਹ ਸਾਡੇ ਜੋ ਵਲੰਟੀਅਰ ਹੈਗੇ ਆ, ਇਹਨਾਂ ਨੇ ਜਿੱਥੇ ਪਤਾ ਕੀਤਾ ਜਿੱਥੇ ਰਸਦ ਨਹੀਂ ਪਹੁੰਚੀ, ਅਸੀਂ ਉਹਨਾਂ ਨੂੰ ਪਹੁੰਚਾ ਕੇ ਆਵਾਂਗੇ। ਪਿੰਡਾਂ ਪਿੰਡਾਂ ਵਿੱਚ ਜਾ ਕੇ ਜਿੱਥੇ ਜਿੱਥੇ ਵੀ ਉਹਨਾਂ ਨੂੰ ਜ਼ਰੂਰਤਾਂ ਜ਼ਰੂਰਤਮੰਦ ਹੈ, ਉਹਨਾਂ ਦੀ ਸੇਵਾ ਅਸੀਂ ਪੁੱਛ ਕੇ ਵੀ ਆਵਾਂਗੇ, ਅੱਗੇ ਕੀ ਚੀਜ਼ਾਂ ਚਾਹੀਦੀਆਂ ਸਾਨੂੰ, ਅਸੀਂ ਉਹ ਚੀਜ਼ਾਂ ਉੱਥੇ ਪ੍ਰੋਵਾਈਡ ਕਰਾਵਾਂਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਧੰਨਵਾਦ ਹੈ ਸੰਤ ਸਾਹਿਬ ਜੀ ਦਾ, ਜਿਨ੍ਹਾਂ ਦੀ ਓਟ ਸਦਕਾ ਇਹ ਸਾਰਾ ਕਾਰਜ ਅੱਜ ਸਾਡੇ ਅਸੀਂ ਇਹ ਨੇਪਰੇ ਚਾੜ੍ਹ ਰਹੇ ਹਾਂ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਜੋ ਸਾਡੀਆਂ ਫਤਿਹਗੜ੍ਹ ਰੋਡ ਤੇ ਗੁਰਦੁਆਰਾ ਸਾਹਿਬ ਦੁੱਖ ਨਿਵਾਰਨ ਸਾਹਿਬ ਤੋਂ ਜੇ ਸੇਵਾ ਜਾ ਰਹੀ ਹੈ, ਸਾਡੇ ਚੜ੍ਹਦੀ ਕਲਾ ਵੈਲਫੇਅਰ ਸੁਸਾਇਟੀ ਵੱਲੋਂ ਸਾਡੇ ਸਮੂਹ ਸੰਗਤਾਂ ਦੇ ਯੋਗਦਾਨ ਵਾਸਤੇ ਜਿਹੜੀ ਹੈਗੀ ਹੈ ਉਹ ਸੇਵਾ ਜਾ ਰਹੀ ਹੈ। ਅਸੀਂ ਜਾ ਰਹੇ ਹਾਂ ਜਿੱਧਰ ਸੇਵਾ ਨਹੀਂ ਪਹੁੰਚ ਰਹੀ, ਵੀ ਜਿੱਦਾਂ ਸਾਨੂੰ ਹੋਰ ਵੀ ਇਨਫੋਰਮੇਸ਼ਨ ਆ ਰਹੀ ਹੈ ਵੀ ਸਾਡੇ dera baba nanak ਵੱਲ ਸੇਵਾ ਜਿਹੜੀ ਹੈਗੀ ਆ ਪਿੰਡਾਂ 'ਚ ਬਹੁਤ ਘੱਟ ਪਹੁੰਚ ਰਹੀ ਹੈ। ਅਸੀਂ ਅੱਜ ਉੱਧਰ ਪਹੁੰਚਣ ਦੀ ਕੋਸ਼ਿਸ਼ ਕਰਾਂਗੇ। ਜਿਨ੍ਹਾਂ ਨੂੰ ਘਰਾਂ ਦੇ ਵਿੱਚ ਸਮਾਨ ਦੀ ਲੋੜ ਹੈ, ਉਹਨਾਂ ਨੂੰ ਸਮਾਨ ਇਹ ਅਸੀਂ ਪਹੁੰਚਦਾ ਕਰਾਈਏ। ਤੇ ਬਾਕੀ ਜੋ ਵੀ ਹੈ ਹੋਰ ਵੀ ਅੱਗੇ ਤੋਂ, ਅੱਜ ਇੱਕ ਟਰਾਲੀ ਜਾ ਰਹੀ ਹੈ, ਅੱਗੇ ਤੋਂ ਜਿੱਦਾਂ ਵੀ ਹੋਰ ਸੰਗਤਾਂ ਦੀ ਸਾਨੂੰ ਸੇਵਾ ਪਹੁੰਚਦੀ ਰਹੇਗੀ, ਉੱਦਾਂ ਉੱਦਾਂ ਅੱਗੇ ਸੇਵਾ ਨਿਰੰਤਰ ਹੀ ਜਾਰੀ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।